ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਬਾਈ ਬਬਲੂ ਕੋਲੇ ਪਹੁੰਚੇ। ਇੱਕ ਤੁਹਾਨੂੰ ਐਰ ਸ਼ਹਿਰ ਬੈਠ ਦਿਖਾ ਦਿਆਂ, ਮਗਰ ਵੀ ਵੱਛੀ ਦਿਖਾ ਦਿਆਂਗੇ। ਕਿਹੜਾ ਸੂਆ, ਕਦੋਂ ਸੂਈ ਆ, ਕਿੰਨਾ ਦੁੱਧ ਬਾਦਾ, ਬਾਈ ਜੀ ਨਾਲ ਗੱਲਬਾਤ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਬਲੂ?
ਹਾਂਜੀ ਹਾਂਜੀ ਵਧੀਆ ਜੀ, ਪੂਰੀ ਪਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਸੱਤ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਜੀ?
ਪਿੰਡ ਕਰਿਆੜਾ, ਜ਼ਿਲ੍ਹਾ ਬਠਿੰਡਾ, ਸੀ ਰਾਮਪੁਰਾ ਫੂਲ ਜੀ।
ਨੇੜੇ ਜੀ?
ਨੇੜੇ ਆਪਣੇ ਰਾਮਪੁਰਾ ਮੰਡੀ, ਪਸ਼ੂ ਮੰਡੀ ਅੱਜ ਇੱਕ ਤਰੀਕ ਅੱਜ ਲੱਗੀ ਹੈ ਜੀ।
ਓਕੇ, ਜਿਹੜੀ ਆਪਾਂ ਵੀਰੇ ਬੈਠ ਦੇਖੀ ਜਾਂਦੇ ਆਪਣੀ
ਐ ਸ਼ਹਿਰ ਤੇ ਜਰਸੀ ਹੈ ਜੀ ਇਹ, ਮਗਰ ਵੱਛੀ ਆ ਗਈ, ਐ ਸ਼ਹਿਰ ਦੀ ਜਰਸੀ ਦੂਈ।
ਹੂੰ ਤੇ ਕਿਹੜਾ ਸੂਆ ਵੀਰੇ?
ਇਹ ਵੀ ਸੂਆ ਆਪਾਂ ਮੰਨ ਲਾ ਵੀ ਮਾਲਕਾਂ ਦਾ ਦੂਜਾ ਹੈਗੀ, ਆਪਾਂ ਤੀਜਾ ਮੰਨ ਕੇ ਦੇਵਾਂਗੇ ਜੀ।
ਕਿੰਨਾ ਕੁ ਹੁਣ ਦੁੱਧ ਤੇ ਕਦੋਂ ਸੂਈ ਆ?
ਇਹ ਬਾਈ ਕੱਲ ਸੂਈ ਆ, ਬੋਲੋਂ ਪੂਰਾ ਪੂਰਾ ਜਮਾ ਸਾਫ ਕਰੀ ਵੀ ਆ। ਮੰਨ ਲਾ ਹੁਣ ਤਿੰਨ ਤਿੰਨ ਵਜੇ ਆ ਤੇ ਮੰਨ ਲਾ ਵੀ ਛੇ ਸੱਤ ਵਜੇ ਦਾ ਫਾਰ ਹੁਣ ਦਸ ਕਿਲੋ ਬੋਲਾ ਕੋਈ ਮੰਨ ਕੇ ਐ ਤਿਆਰ ਮਿਣ ਕੇ ਲੈ ਜੇ।
ਆਹ ਦੇਖੋ ਜੀ। ਹੂੰ ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਆ ਜੀ। ਬਾਕੀ ਯਾਰ ਸ਼ਹਿਰ ਆ ਗਈ, ਕੁਆਲਿਟੀ ਵਾਲੀ ਤੇ ਜਾਤ ਵਾਲੀ ਬੈੜ ਆ ਗਈ। ਉਵੇਂ ਨਹੀਂ ਗੱਲ ਹੈਗੀ ਵੀ ਉਹੀ ਕਹੀ ਚੱਲ ਗਏ ਆਪਾਂ, ਚੰਗੀਆਂ ਚ ਆ ਗਈ। ਲੈ ਚਲੋ ਜੀ, ਲੈ ਚਲੋ ਜੀ।
ਮਗਰ ਬੱਸੀ ਆ ਗਈ ਬਹੁਤ ਚੰਗੀ ਜੀ।
ਆਹ ਦੇਖੋ ਜੀ, ਕਰੋ ਕੁਆਲਿਟੀ ਚੰਗ, ਮਗਰ ਵੱਛੀ, ਸੂਆ ਤੀਜਾ ਤੁਸੀਂ ਮੰਨਣਾ ਕਿ ਦਸ ਕਿਲੋ ਬੋਲਾ ਰਲੀ ਆ। ਪੰਦਰਾਂ ਕਿਲੋ ਦੇ ਦੂ ਬਾਈ ਦੁੱਧ?
ਦੁੱਧ ਸਤਾਰਾਂ ਕਿਲੋ ਦੀ ਗਾਰੰਟੀ ਹੈ ਬਈ, ਸਤਾਰਾਂ ਕਿਲੋ।
ਕਿੰਨੇ ਦੀ? ਓਕੇ ਜੀ, ਸਤਾਰਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ।
ਠੰਡੀ ਸੀਲ ਤਾਂ ਇੰਨੀ ਆ ਭਰਾ ਮੇਰੇ ਇਹ ਵਿਚਾਰੀ ਵੀ ਇੱਥੇ ਖੜਾ ਕੇ ਧਾਰਾ ਮਾਰ ਲਾ ਚਾਹੇ।
ਹੂੰ ਪਾਉਂਦੇ ਨਹੀਂ, ਠੀਕ ਆ ਯਾਰ।
ਆਹ ਦੇਖ ਲੈ, ਧਾਰਾਂ ਆਪਾਂ ਮਾਰ ਹੀ ਦਿੰਦੇ ਆ। ਲੈ
ਓਕੇ ਯਾਰ, ਐਦੂ ਗਾਰੰਟੀ ਤਾਂ ਕੀ ਹੋਊਗੀ ਹਨਾ। ਲਓ ਜੀ, ਚੋਣ ਮੈਂ ਕਿਹਾ ਨੰਬਰ ਵਨ ਆ ਹਨਾ।
ਲੈ ਚੋਣ ਦੇਖੋ ਲੈ।
ਓਕੇ ਜੀ। ਹੂੰ ਮੋੜ ਲਓ। ਧਾਰਾਂ ਧੂਰਾਂ ਦੀ ਤੁਹਾਨੂੰ ਤਸੱਲੀ ਕਰਾਤੀ। ਦਸ ਕਿਲੋ ਦੁੱਧ ਤੁਸੀਂ ਬੌਲਾ ਮਿਣ ਕੇ ਲਿਜਾ ਸਕਦੇ ਹੋ, ਮਗਰ ਵੱਛੀ ਲਿਜਾ ਸਕਦੇ ਹੋ। ਠੀਕ ਹੈ ਜੀ। ਆਹ ਦੇਖੋ, ਕਰੋ ਚੈੱਕ। ਤੇ ਆਰਡਰ ਉਡਰ ਟੁੱਟ ਮਾ ਲੰਮ ਕਮਾਣੀ ਹਨਾ, ਚੰਗੇ ਆਰਡਰ ਦੀ ਆ ਗਈ,
ਹਾਂ ਹਾਂ ਫੀਡਿੰਗ ਵਾਲਾ ਆਰਡਰ ਹੈ ਜੀ।
ਫੀਟਿੰਗ ਵਾਲਾ ਜਮਾ। ਆਹ ਦੇਖੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਮਗਰ ਆ ਗਈ ਜੀ ਵੱਛੀ। ਤੇ ਰੇਟ ਬਾਈ ਬਬਲੂ ਇਹਦਾ?
ਮੁੱਲ ਪੰਜਾਹ ਹਜ਼ਾਰ ਰੁਪਇਆ, ਅੜਤਾਲੀ ਹਜ਼ਾਰ ਦੀ ਦੇਵਾਂਗੇ ਬਾਈ।
ਯਾਰ ਜਾਇਜ਼ ਰੇਟ ਆ ਜਮਾ ਹਨਾ, ਐਦੂ ਜਾਇਜ਼ ਹੋ ਨਹੀਂ ਸਕਦਾ।
ਹਾਂ,
ਮਗਰ ਵੱਛੀ ਆ। ਆਹ ਦੇਖੋ ਜੀ, ਕੁਆਲਿਟੀ ਚੰਗੀ ਆ। ਨੰਬਰ ਬੋਲਦੀ ਬਾਈ ਫਿਰ।
ਨੰਬਰ ਸੱਤ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ। ਧਾਰਾ ਫੇਰ ਆਈ ਮਾਰ ਦੂੰਗੀ, ਕੋਈ ਚੱਕਰ ਨਹੀਂ।
ਤਾਰਾਂ ਨੂੰ ਤਾਂ ਗਾਰੰਟੀ ਵਾਲੀ ਚੀਜ਼ ਆ।
ਲੈ।
ਆਹ ਲਓ ਜੀ, ਧੰਨਵਾਦ ਜੀ। ਓਕੇ।